ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਅਮਰੀਕਾ ਨੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਮੁੜ ਤੋਂ ਵੀਜ਼ਾ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਉਹਦੇ ਵਿੱਚ ਕੁਝ ਸ਼ਰਤਾਂ ਰੱਖੀਆਂ ਨੇ, ਉਹਨਾਂ ਸ਼ਰਤਾਂ ਦੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਆਸਿਫ ਮੁਨੀਰ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਨੂੰ ਨੋਬਲ ਪ੍ਰਾਈਜ਼ ਦੇਣ ਦੀ ਗੱਲ ਕਰ ਦਿੱਤੀ ਗਈ ਹੈ, ਉਹ ਕਿਉਂ ਕੀਤੀ ਗਈ ਹੈ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਦੇਸ਼ ਦੇ ਵਿੱਚ ਅੰਗਰੇਜ਼ੀ ਬੋਲਣ ਵਾਲਿਆਂ ਨੂੰ ਆਪਣੇ ਆਪ ਦੇ ਉੱਤੇ ਸ਼ਰਮ ਆਏਗੀ, ਇਹ ਕਿਹਦੇ ਵੱਲੋਂ ਕਿਹਾ ਗਿਆ ਔਰ ਕਿਉਂ ਕਿਹਾ ਗਿਆ। ਇੱਕ ਗੱਲ ਕਰਨੀ ਹੈ ਕਿ ਪੰਜਾਬ ਦੇ ਵਿੱਚ ਇੱਕ ਡਾਕਟਰ ਦੀ ਖੁਦ ਦੀ ਨਸ਼ਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਗਈ ਹੈ, ਕਿਹੜੇ ਇਲਾਕੇ ਦੀ ਵੀਡੀਓ ਹੈ ਔਰ ਉਸ ਤੋਂ ਬਾਅਦ ਉਸ ਡਾਕਟਰ ਨੇ ਇੱਕ ਮਹਿਲਾ ਦੇ ਨਾਲ ਵੀ ਬਦਤਮੀਜ਼ੀ ਕੀਤੀ ਹੈ, ਉਹਦੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਚਰਚਾ ਚੱਲ ਰਹੀ ਹੈ। ਸੋ ਇਹਨਾਂ ਤਮਾਮ ਖਬਰਾਂ ਦੇ ਉੱਤੇ ਗੱਲਬਾਤ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅਮਰੀਕਾ ਦੇ ਵੱਲੋਂ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਮੁੜ ਤੋਂ ਵੀਜ਼ਾ ਪ੍ਰਕਿਰਿਆ ਸ਼ੁਰੂ ਕਰਨ ਦੇ ਲਈ ਐਲਾਨ ਕਰ ਦਿੱਤਾ ਗਿਆ। ਦਰਅਸਲ ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਉਹ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਵੀਜ਼ਾ ਅਰਜ਼ੀਆਂ ਦੀ ਮੁਅੱਤਲ ਪ੍ਰਕਿਰਿਆ ਨੂੰ ਮੁੜ ਤੋਂ ਸ਼ੁਰੂ ਕਰ ਰਿਹਾ ਹੈ, ਪਰ ਹੁਣ ਸਾਰੇ ਬਿਨੈਕਾਰਾਂ ਨੂੰ ਸਰਕਾਰੀ ਸਮੀਖਿਆ ਦੇ ਲਈ ਆਪਣੇ ਸੋਸ਼ਲ ਮੀਡੀਆ ਖਾਤਿਆਂ ਨੂੰ ਅਨਲੌਕ ਯਾਨੀ ਕਿ ਉਹਨਾਂ ਦੇ ਨਾਲ ਸਾਂਝਾ ਕਰਨਾ ਪਏਗਾ, ਅਨਲੌਕ ਕਰਨ ਦੀ ਲੋੜ ਹੋਏਗੀ। ਵਿਭਾਗ ਨੇ ਕਿਹਾ ਕਿ ਕੌਂਸਲਰ ਅਧਿਕਾਰੀ ਅਜਿਹੀਆਂ ਪੋਸਟਾਂ ਅਤੇ ਸੰਦੇਸ਼ਾਂ ਤੇ ਨਜ਼ਰ ਰੱਖਣਗੇ ਜਿਨ੍ਹਾਂ ਨੂੰ ਸੰਯੁਕਤ ਰਾਜ ਸਰਕਾਰ, ਸੱਭਿਆਚਾਰ ਸੰਸਥਾਵਾਂ ਜਾਂ ਬੁਨਿਆਦੀ ਸਿਧਾਂਤਾਂ ਦੇ ਪ੍ਰਤੀ ਪ੍ਰਤੀਕੂਲ ਮੰਨਿਆ ਜਾ ਸਕਦਾ ਹੈ। ਬੁੱਧਵਾਰ ਨੂੰ ਜਾਰੀ ਕੀਤੇ ਗਏ ਇੱਕ ਬਿਆਨ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਵੀਜ਼ਾ ਪ੍ਰਕਿਰਿਆ ਦੀ ਮੁਅੱਤਲੀ ਨੂੰ ਰੱਦ ਕਰ ਦਿੱਤਾ ਗਿਆ ਅਤੇ ਇਸ ਤੋਂ ਇਲਾਵਾ ਕਿਹਾ ਗਿਆ ਹੈ ਕਿ ਨਵੇਂ ਬਿਨੈਕਾਰ ਜੋ ਆਪਣੇ ਸੋਸ਼ਲ ਮੀਡੀਆ ਖਾਤਿਆਂ ਨੂੰ ਪਬਲਿਕ ਕਰਨ ਅਤੇ ਉਹਨਾਂ ਦੀ ਸਮੀਖਿਆ ਕਰਨ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰਦੇ ਨੇ, ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਮਤਲਬ ਉਹਨਾਂ ਦੀ ਅਪੀਲ ਦੇ ਉੱਤੇ ਕੋਈ ਵੀ ਚਰਚਾ ਨਹੀਂ ਹੋਏਗੀ, ਉਸ ਨੂੰ ਇਹਦਾ ਖੰਡਨ ਮੰਨਿਆ ਜਾਏਗਾ ਜਿਹੜਾ ਆਦੇਸ਼ ਹੁਣ ਜਾਰੀ ਕੀਤਾ ਗਿਆ। ਨੋਟਿਸ ਦੇ ਵਿੱਚ ਕਿਹਾ ਗਿਆ ਕਿ ਅਜਿਹਾ ਕਰਨ ਤੋਂ ਇਨਕਾਰ ਕਰਨਾ ਇਸ ਗੱਲ ਦਾ ਸੰਕੇਤ ਹੋ ਸਕਦਾ ਹੈ ਕਿ ਉਹ ਲੋੜ ਤੋਂ ਬਚਣਾ ਚਾਹੁੰਦੇ ਨੇ ਜਾਂ ਆਪਣੀ ਆਨਲਾਈਨ ਗਤੀਵਿਧੀਆਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਦੇ ਵੱਲੋਂ ਅਨਲੌਕ ਨਹੀਂ ਕੀਤਾ ਜਾਏਗਾ। ਮਤਲਬ ਅਮਰੀਕੀ ਵਿਭਾਗ ਦੇ ਨਾਲ ਆਪਣਾ ਖਾਤਾ ਜਿਹੜਾ ਹੈ ਉਹ ਅਨਲੌਕ ਨਹੀਂ ਕੀਤਾ ਜਾਏਗਾ ਤੇ ਉਹਨੂੰ ਇਸ ਤਰੀਕੇ ਦੇ ਨਾਲ ਸਮਝਿਆ ਜਾਏਗਾ ਕਿ ਉਹ ਆਪਣੀ ਕੋਈ ਗਤੀਵਿਧੀ ਜਿਹੜੀ ਹੈ ਉਹ ਲੁਕਾਉਣਾ ਚਾਹੁੰਦਾ ਹੈ। ਇਹ ਕੀਤਾ ਕਿਉਂ ਗਿਆ? ਦਰਅਸਲ ਹਰੇਕ ਵਿਅਕਤੀ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੁੰਦਾ ਹੈ, ਉਹਦੇ ਉੱਪਰ ਉਹਦੀਆਂ ਪਿਛਲੇ ਸਮਿਆਂ ਦੇ ਵਿੱਚ ਕੀਤੀਆਂ ਹੋਈਆਂ ਸਾਰੀਆਂ ਗਤੀਵਿਧੀਆਂ ਅਪਲੋਡ ਹੁੰਦੀਆਂ ਨੇ। ਮਤਲਬ ਹਰੇਕ ਵਿਅਕਤੀ ਨੂੰ ਅੱਜ ਦੇ ਟਾਈਮ ਦੇ ਉੱਤੇ ਇੱਕ ਚਾਅ ਹੁੰਦਾ ਹੈ ਕਿ ਜੇ ਉਹਦੇ ਕੋਲ ਵੱਲੋਂ ਕੋਈ ਵੀਡੀਓ ਬਣਾਈ ਗਈ ਹੈ, ਕਿਸੇ ਦੇ ਲਈ ਚੰਗਾ ਬੋਲਿਆ ਗਿਆ, ਕਿਸੇ ਦੇ ਲਈ ਮਾੜਾ ਬੋਲਿਆ ਗਿਆ, ਉਹ ਆਪਣਾ ਸਾਰਾ ਕੁਝ ਸੋਸ਼ਲ ਮੀਡੀਆ ਤੇ ਪਾਉਂਦਾ। ਸੋ ਹੁਣ ਜਿਨ੍ਹਾਂ ਨੇ ਅਮਰੀਕਾ ਜਾਣਾ ਹੈ, ਜਿਹੜੇ ਵਿਦਿਆਰਥੀਆਂ ਨੇ, ਉਹਨਾਂ ਨੂੰ ਆਪਣੇ ਉਹ ਖਾਤੇ ਨਾਲ ਜ਼ਰੂਰ ਅਨਲੌਕ ਕਰਨੇ ਪੈਣਗੇ ਕਿ ਉਹ ਵਿਭਾਗ ਪਹਿਲਾਂ ਤੁਹਾਡੇ ਖਾਤੇ ਵੀ ਚੈੱਕ ਕਰੇਗਾ ਕਿ ਤੁਸੀਂ ਪਿੱਛੇ ਕੀ ਕੀ ਕਰਦੇ ਆਏ ਹੋ, ਉਸ ਤੋਂ ਬਾਅਦ ਫਿਰ ਤੁਹਾਨੂੰ ਅਮਰੀਕਾ ਜਾਣ ਦੀ ਜਿਹੜੀ ਇਜਾਜ਼ਤ ਹੈ ਵਿਦਿਆਰਥੀਆਂ ਨੂੰ ਉਹ ਮਿਲੇਗੀ।
ਅਧਿਕਾਰੀਆਂ ਨੇ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਨੇ ਪਿਛਲੇ ਮਹੀਨੇ ਅਮਰੀਕਾ ਦੇ ਵਿੱਚ ਪੜ੍ਹਨ ਦੀ ਉਮੀਦ ਕਰ ਰਹੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਨਵੇਂ ਵੀਜ਼ਾ ਇੰਟਰਵਿਊਆਂ ਦੀ ਸਮਾਂ ਸੂਚੀ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਸੀ, ਜਦਕਿ ਉਹਨਾਂ ਦੀ ਸੋਸ਼ਲ ਮੀਡੀਆ ਤੇ ਗਤੀਵਿਧੀਆਂ ਦੀ ਜਾਂਚ ਨੂੰ ਵਧਾਉਣ ਦੀ ਤਿਆਰੀ ਕਰ ਰਹੇ ਸੀ। ਇਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਸੀ। ਪਰ ਹੁਣ ਜਿਹੜੇ ਲੋਕ ਅਮਰੀਕਾ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੁਝ ਸ਼ਰਤਾਂ ਦੇ ਨਾਲ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ ਔਰ ਉਹ ਵਿਦਿਆਰਥੀ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਾ ਜਾਣ ਦੇ ਲਈ ਵੀਜ਼ਾ ਅਪਲਾਈ ਕਰ ਸਕਦੇ ਨੇ। ਅੱਜ ਗੱਲ ਕਰਨੀ ਹੈ ਡੋਨਲਡ ਟਰੰਪ ਦੀ। ਹਾਲਾਂਕਿ ਡੋਨਲਡ ਟਰੰਪ ਦੀ ਗੱਲ ਤੇ ਹਮੇਸ਼ਾ ਹੀ ਹੁੰਦੀ ਹੈ, ਪਰ ਅੱਜ ਡੋਨਲਡ ਟਰੰਪ ਦੀ ਉਸ ਇੱਛਾ ਦੀ ਗੱਲ ਕਰਨੀ ਹੈ ਜਿਹੜੀ ਇੱਛਾ ਉਹਨਾਂ ਦੀ, ਆਪਾਂ ਕਹੀਏ ਜੇ ਪੰਜਾਬੀ ਦੇ ਵਿੱਚ ਕਿ ਬਿੱਲੀ ਥੈਲੇਓਂ ਬਾਹਰ ਆ ਗਈ, ਉਹ ਵਾਲੀ ਇੱਛਾ ਦੀ ਗੱਲ ਕਰਨੀ ਹੈ ਡੋਨਲਡ ਟਰੰਪ ਦੀ। ਆਪਾਂ ਪਿਛਲੇ ਵੀ ਕਈ ਪ੍ਰੋਗਰਾਮਾਂ ਦੇ ਵਿੱਚ ਇਹ ਚਰਚਾ ਕਰ ਚੁੱਕੇ ਹਾਂ ਕਿ ਡੋਨਲਡ ਟਰੰਪ ਕਿਤੇ ਨਾ ਕਿਤੇ ਪੂਰੀ ਦੁਨੀਆ ਦੇ ਵਿੱਚ ਜਾ ਕੇ ਜਿਹੜੇ ਜਿਹੜੇ ਵੀ ਮੁਲਕ ਆਪਸ ਦੇ ਵਿੱਚ ਲੜ ਰਹੇ ਨੇ, ਉਹਨਾਂ ਨੂੰ ਜਾ ਕੇ ਉਹਨਾਂ ਦੀ ਲੜਾਈ ਰੁਕਵਾਉਣ ਦਾ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਮੈਂ ਇਸ ਦੇਸ਼ ਦਾ ਯੁੱਧ ਰੁਕਵਾਤਾ, ਮੈਂ ਇਸ ਦੇਸ਼ ਦਾ ਯੁੱਧ ਰੁਕਵਾ ਦਿਆਂਗਾ। ਡੋਨਲਡ ਟਰੰਪ ਦੀ ਇਹਦੇ ਪਿੱਛੇ ਮਨਸ਼ਾ ਕੀ ਹੋਏਗੀ? ਆਪਾਂ ਜ਼ਿਕਰ ਕੀਤਾ ਸੀ ਕਿ ਡੋਨਲਡ ਟਰੰਪ ਸ਼ਾਇਦ ਇਹ ਦਿਖਾ ਕੇ ਪੂਰੀ ਦੁਨੀਆ ਨੂੰ ਕਿ ਮੈਂ ਤਾਂ ਬੜਾ ਸ਼ਾਂਤੀਪ੍ਰਿਯ ਬੰਦਾ ਆ, ਮੈਂ ਸਾਰੇ ਮੁਲਕਾਂ ਦੇ ਯੁੱਧ ਰੁਕਵਾ ਦਿੰਨਾ, ਇਸ ਕਰਕੇ ਮੈਨੂੰ ਨੋਬਲ ਪ੍ਰਾਈਜ਼ ਮਿਲਣਾ ਚਾਹੀਦਾ। ਔਰ ਜਿਹੜੀ ਚੀਜ਼ ਦਾ ਜ਼ਿਕਰ ਆਪਾਂ ਕੁਝ ਮਹੀਨੇ ਪਹਿਲਾਂ ਕੀਤਾ ਸੀ, ਉਹ ਚੀਜ਼ ਹੁਣ ਸਾਹਮਣੇ ਆ ਗਈ ਹੈ। ਪਾਕਿਸਤਾਨ ਦੇ ਸੈਨਾ ਮੁਖੀ ਆਸਿਮ ਮੁਨੀਰ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਨੋਬਲ ਪ੍ਰਾਈਜ਼ ਦੇਣ ਦੀ ਗੱਲ ਕਰ ਦਿੱਤੀ ਹੈ ਕਿ ਡੋਨਲਡ ਟਰੰਪ ਨੂੰ ਨੋਬਲ ਪ੍ਰਾਈਜ਼ ਮਿਲਣਾ ਚਾਹੀਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਵਾਈਟ ਹਾਊਸ ਦੇ ਵਿੱਚ ਪਾਕਿਸਤਾਨ ਦੇ ਆਰਮੀ ਚੀਫ ਜਨਰਲ ਆਸਿਮ ਮੁਨੀਰ ਦੇ ਨਾਲ ਬੰਦ ਕਮਰੇ ਮੁਲਾਕਾਤ ਕੀਤੀ। ਦੋਨਾਂ ਨੇ ਵਾਈਟ ਹਾਊਸ ਦੇ ਕੈਬਨਿਟ ਰੂਮ ਦੇ ਵਿੱਚ ਲੰਚ ਕੀਤਾ। ਇਹ ਪਹਿਲੀ ਵਾਰ ਹੈ ਜਦੋਂ ਕਿਸੇ ਅਮਰੀਕੀ ਰਾਸ਼ਟਰਪਤੀ ਨੇ ਪਾਕਿਸਤਾਨ ਦੇ ਆਰਮੀ ਚੀਫ ਦੀ ਮੇਜ਼ਬਾਨੀ ਕੀਤੀ ਹੋਵੇ। ਇਹ ਮੁਲਾਕਾਤ ਮੁਨੀਰ ਨੇ ਮੁਨੀਰ ਦੇ ਟਰੰਪ ਨੂੰ ਨੋਬਲ ਸ਼ਾਂਤੀ ਪੁਰਸਕਾਰ ਦੇਣ ਦੇ ਬਿਆਨ ਤੋਂ ਬਾਅਦ ਹੈ। ਆਸਿਮ ਮੁਨੀਰ ਨੇ ਇੱਕ ਬਿਆਨ ਦਿੱਤਾ ਸੀ ਕਿ ਡੋਨਲਡ ਟਰੰਪ ਨੇ ਜਿਸ ਤਰੀਕੇ ਦੇ ਨਾਲ ਭਾਰਤ ਤੇ ਪਾਕਿਸਤਾਨ ਦਾ ਯੁੱਧ ਰੁਕਵਾਇਆ, ਉਹਨਾਂ ਨੂੰ ਨੋਬਲ ਪ੍ਰਾਈਜ਼ ਮਿਲਣਾ ਚਾਹੀਦਾ ਹੈ। ਆਸਿਮ ਮੁਨੀਰ ਦੇ ਇਸ ਬਿਆਨ ਤੋਂ ਬਾਅਦ ਡੋਨਲਡ ਟਰੰਪ ਨੇ ਆਸਿਮ ਮੁਨੀਰ ਨੂੰ ਆਪਣੇ ਕੋਲ ਸੱਦ ਲਿਆ ਔਰ ਉਹਨਾਂ ਨੂੰ ਲੰਚ ਵੀ ਕਰਵਾਇਆ। ਵਾਈਟ ਹਾਊਸ ਦੀ ਪ੍ਰਵਕਤਾ ਐਨਾ ਕੈਲੀ ਨੇ ਦੱਸਿਆ ਕਿ ਮੁਨੀਰ ਨੇ ਟਰੰਪ ਨੂੰ ਮਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਯੁੱਧ ਸੀਗਾ, ਸੰਘਰਸ਼ ਸੀ, ਉਹਨੂੰ ਰੁਕਵਾਉਣ ਦਾ ਕ੍ਰੈਡਿਟ ਦਿੱਤਾ ਹੈ। ਆਸਿਮ ਮੁਨੀਰ ਨੇ ਕਿਹਾ ਕਿ ਇਸ ਯੁੱਧ ਨੂੰ ਡੋਨਲਡ ਟਰੰਪ ਨੇ ਰੁਕਵਾਇਆ ਸੀ। ਡੋਨਲਡ ਟਰੰਪ ਕਹਿੰਦੇ ਨੇ ਭਾਰਤ ਪਾਕਿਸਤਾਨ ਦਾ ਯੁੱਧ ਮੈਂ ਰੁਕਵਾਇਆ ਸੀ, ਪਰ ਭਾਰਤ ਦੇ ਵੱਲੋਂ ਹਮੇਸ਼ਾ ਇਸ ਗੱਲ ਦਾ ਖੰਡਨ ਕੀਤਾ ਗਿਆ ਹੈ ਕਿ ਪਾਕਿਸਤਾਨ ਨੇ ਸਾਨੂੰ ਕਿਹਾ ਸੀ ਕਿ ਸੀਜ਼ਫਾਇਰ ਕਰੋ, ਉਸ ਤੋਂ ਬਾਅਦ ਸੀਜ਼ਫਾਇਰ ਹੋਇਆ। ਮਤਲਬ ਭਾਰਤ ਔਰ ਪਾਕਿਸਤਾਨ ਦੇ ਵਿੱਚ ਪਹਿਲਾਂ ਡੋਨਲਡ ਟਰੰਪ ਖੜੇ ਸੀ ਕਿ ਯੁੱਧ ਮੈਂ ਰੁਕਵਾਇਆ, ਹੁਣ ਡੋਨਲਡ ਟਰੰਪ ਨੇ ਹੀ ਯੁੱਧ ਰੁਕਵਾਇਆ, ਉਹਦੇ ਲਈ ਪਾਕਿਸਤਾਨ ਹਿਮਾਇਤ ਕਰ ਰਿਹਾ ਅਮਰੀਕਾ ਦੀ। ਉਹਨਾਂ ਦੇ ਇਸ ਬਿਆਨ ਦੇ ਬਿਆਨ ਤੋਂ ਬਾਅਦ ਸੰਵਾਦ ਦੇ ਵਿੱਚ ਟਰੰਪ ਨੇ ਉਹਨਾਂ ਨੂੰ ਲੰਚ ਤੇ ਬੁਲਾਇਆ ਔਰ ਲੰਚ ਕਰਾਇਆ ਆਸਿਮ ਮੁਨੀਰ ਨੇ, ਕਿਉਂਕਿ ਆਸਿਮ ਮੁਨੀਰ ਨੇ ਕਿਹਾ ਸੀ ਕਿ ਡੋਨਲਡ ਟਰੰਪ ਨੇ ਸਾਡਾ ਯੁੱਧ ਰੁਕਵਾਇਆ। ਆਸਿਮ ਮੁਨੀਰ ਅਜੇ ਪਾਕਿਸਤਾਨ ਤੋਂ ਉਹ ਅਮਰੀਕਾ ਦੇ ਦੌਰੇ ਤੇ ਨੇ ਔਰ ਟਰੰਪ ਨੇ ਉਹਨਾਂ ਦੀ ਮੁਲਾਕਾਤ ਦੇ ਕੁਝ ਘੰਟਿਆਂ ਬਾਅਦ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕੀ ਰਾਸ਼ਟਰਪਤੀ ਦੇ ਨਾਲ, ਆਪਾਂ ਬੀਤੇ ਕੱਲ ਜ਼ਿਕਰ ਕੀਤਾ ਸੀ ਕਿ ਪੈਂਤੀ ਮਿੰਟ ਗੱਲਬਾਤ ਕੀਤੀ ਹੈ ਔਰ ਉਸ ਤੋਂ ਬਾਅਦ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜਿਸ ਬਿਆਨ ਦੇ ਵਿੱਚ ਕਿਹਾ ਸੀ ਕਿ ਡੋਨਲਡ ਟਰੰਪ ਦੇ ਨਾਲ ਪੈਂਤੀ ਮਿੰਟ ਪ੍ਰਧਾਨ ਮੰਤਰੀ ਮੋਦੀ ਦੀ ਕਿਸ ਕਿਸ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ। ਜਦੋਂ ਕੱਲ ਗੱਲਬਾਤ ਹੋਈ ਡੋਨਲਡ ਟਰੰਪ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਦੀ, ਇਸ ਦੌਰਾਨ ਮੋਦੀ ਨੇ ਸਾਫ਼ ਕਿਹਾ ਸੀ ਕਿ ਸੱਤ ਤੋਂ ਦਸ ਮਈ ਤੱਕ ਚੱਲੇ ਆਪਰੇਸ਼ਨ ਸੰਦੂਰ ਤੋਂ ਬਾਅਦ ਭਾਰਤੀ ਔਰ ਪਾਕਿਸਤਾਨੀ ਸੈਨਾਵਾਂ ਦੇ ਵਿੱਚ ਗੱਲਬਾਤ ਹੋਈ ਸੀ ਔਰ ਉਸ ਤੋਂ ਬਾਅਦ ਸੀਜ਼ਫਾਇਰ ਹੋਇਆ ਸੀ। ਕਿਸੇ ਵੀ ਬਾਹਰੀ ਵਿਅਕਤੀ ਦੀ ਮਧਿਅਸਥਤਾ ਨਹੀਂ ਸੀ, ਵਿਚੋਲਗੀ ਨਹੀਂ ਸੀ। ਇਹ ਭਾਰਤ ਅਜੇ ਕੱਲ੍ਹ ਹੀ ਕਹਿ ਕੇ ਹਟਿਆ। ਉਸ ਤੋਂ ਬਾਅਦ ਡੋਨਲਡ ਟਰੰਪ ਨੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਫਿਰ ਤੋਂ ਇੱਕ ਬਿਆਨ ਦਿੱਤਾ ਕਿ ਭਾਰਤ ਪਾਕਿਸਤਾਨ ਦਾ ਯੁੱਧ ਮੈਂ ਰੁਕਵਾਇਆ ਸੀ ਔਰ ਉਸ ਤੋਂ ਬਾਅਦ ਆਸਿਮ ਮੁਨੀਰ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਨੇ, ਡੋਨਲਡ ਟਰੰਪ ਨੂੰ ਮਿਲੇ। ਹੁਣ ਆਸਿਮ ਮੁਨੀਰ ਦਾ ਵੀ ਬਿਆਨ ਆ ਗਿਆ ਕਿ ਇਹ ਯੁੱਧ ਡੋਨਲਡ ਟਰੰਪ ਨੇ ਰੁਕਵਾਇਆ ਸੀ। ਪਾਕਿਸਤਾਨ ਵੀ ਮੰਨ ਰਿਹਾ ਕਿ ਡੋਨਲਡ ਟਰੰਪ ਨੇ ਰੁਕਵਾਇਆ ਸੀ ਔਰ ਅਮਰੀਕਾ ਵੀ ਮੰਨ ਰਿਹਾ ਕਿ ਡੋਨਲਡ ਟਰੰਪ ਨੇ ਰੁਕਵਾਇਆ ਸੀ, ਪਰ ਭਾਰਤ ਦੇ ਵੱਲੋਂ ਅੱਜ ਵੀ ਉਹ ਸਟੈਂਡ ਸਪਸ਼ਟ ਹੈ ਕਿ ਇਹ ਯੁੱਧ ਪਾਕਿਸਤਾਨ ਦੇ ਡੀਜੀਐਮਓਸ ਦਾ ਫੋਨ ਆਇਆ ਸੀ, ਉਸ ਤੋਂ ਬਾਅਦ ਇਹ ਸੀਜ਼ਫਾਇਰ ਹੋਇਆ। ਮੁਨੀਰ ਦੀ ਤਾਰੀਫ ਦੇ ਵਿੱਚ ਟਰੰਪ ਨੇ ਕਿਹਾ ਕਿ ਸੰਘਰਸ਼ ਰੋਕਣ ਦੇ ਵਿੱਚ ਇਹਨਾਂ ਦੀ ਅਹਿਮ ਭੂਮਿਕਾ ਰਹੀ ਹੈ। ਮੁਨੀਰ ਦੇ ਨਾਲ ਮੁਲਾਕਾਤ ਤੋਂ ਬਾਅਦ ਟਰੰਪ ਨੇ ਵਾਈਟ ਹਾਊਸ ਲਾਨ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਇਸ ਆਦਮੀ ਨੇ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਪਾਕਿਸਤਾਨ ਦੀ ਲੜਾਈ ਨੂੰ ਰੋਕਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਮਤਲਬ ਇਹ ਆਸਿਮ ਮੁਨੀਰ ਨੇ ਟਰੰਪ ਦੇ ਲਈ ਕਿਹਾ ਹੈ। ਟਰੰਪ ਨੇ ਦੱਸਿਆ ਕਿ ਮੁਨੀਰ ਦੇ ਨਾਲ ਉਹਨਾਂ ਦੀ ਈਰਾਨ ਤੇ ਇਜ਼ਰਾਈਲ ਦੇ ਸੰਘਰਸ਼ ਦੇ ਉੱਤੇ ਚਰਚਾ ਹੋਈ ਹੈ, ਕਿਉਂਕਿ ਜੋ ਹੁਣ ਇਜ਼ਰਾਈਲ ਔਰ ਈਰਾਨ ਦਾ ਚੱਲ ਰਿਹਾ ਉਹਦੇ ਤੇ ਅਸੀਂ ਬੰਦ ਕਮਰਾ ਜਿਹੜੀ ਚਰਚਾ ਕੀਤੀ ਹੈ। ਮੁਨੀਰ ਦੇ ਨਾਲ ਮੁਲਾਕਾਤ ਤੋਂ ਪਹਿਲਾਂ ਟਰੰਪ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਮੁਨੀਰ ਨੂੰ ਇੱਥੇ ਇਸ ਕਰਕੇ ਬੁਲਾਇਆ ਕਿਉਂਕਿ ਮੈਂ ਇਹਨਾਂ ਦੇ ਨਾਲ ਭਾਰਤ ਦੇ ਨਾਲ ਜਿਹੜਾ ਇਹਨਾਂ ਦਾ ਯੁੱਧ ਚੱਲ ਰਿਹਾ ਸੀ, ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਯੁੱਧ ਦੇ ਮੈਦਾਨ ਦੇ ਵਿੱਚ ਨਾ ਉਤਰਿਓ। ਡੋਨਲਡ ਟਰੰਪ ਨੇ ਕਿਹਾ ਮੈਂ ਇਸ ਕਰਕੇ ਇਹਨਾਂ ਨੂੰ ਬੁਲਾਇਆ ਔਰ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਸੀ ਮੈਂ, ਕਿਉਂਕਿ ਇਹਨਾਂ ਨੇ ਮੇਰੀ ਗੱਲ ਮੰਨੀ। ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਪਾਕਿਸਤਾਨ ਆਸਿਮ ਮੁਨੀਰ ਆਪਣੀ ਸੈਨਾ ਨੂੰ ਰੋਕ ਕੇ ਭਾਰਤ ਦੇ ਨਾਲ ਯੁੱਧ ਦੇ ਵਿੱਚ ਨਾ ਉਤਰੇ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਧੰਨਵਾਦ ਕਰਦਾ, ਡੋਨਲਡ ਟਰੰਪ ਨੇ ਕਿਹਾ, ਜੋ ਕੁਝ ਦਿਨ ਪਹਿਲਾਂ ਹੀ ਇੱਥੇ ਆਏ ਸੀ। ਮਤਲਬ ਉਹਨਾਂ ਨੇ ਆਸਿਮ ਮੁਨੀਰ ਦਾ ਵੀ ਧੰਨ ਧੰਨਵਾਦ ਕੀਤਾ ਕਿ ਉਹ ਯੁੱਧ ਦੇ ਮੈਦਾਨ 'ਚ ਨਹੀਂ ਉਤਰੇ ਔਰ ਭਾਰਤ ਦਾ ਵੀ ਧੰਨਵਾਦ ਕੀਤਾ, ਭਾਰਤੀ ਪ੍ਰਧਾਨ ਮੰਤਰੀ ਦਾ ਵੀ ਧੰਨਵਾਦ ਕੀਤਾ ਕਿ ਇਹ ਦੋਵਾਂ ਨੇ ਮੇਰੀ ਗੱਲ ਮੰਨ ਲਈ। ਟਰੰਪ ਨੇ ਕਿਹਾ ਕਿ ਅਸੀਂ ਭਾਰਤ ਔਰ ਪਾਕਿਸਤਾਨ ਦੇ ਨਾਲ ਵਪਾਰਕ ਸਮਝੌਤੇ ਦੇ ਉੱਤੇ ਕੰਮ ਕਰ ਰਹੇ ਹਾਂ। ਇਹ ਦੋ ਬਹੁਤ ਹੀ ਚਲਾਕ ਲੀਡਰ ਨੇ। ਕੌਣ? ਆਸਿਮ ਮੁਨੀਰ ਔਰ ਪ੍ਰਧਾਨ ਮੰਤਰੀ ਮੋਦੀ। ਔਰ ਇਹਨਾਂ ਨੇ ਬਹੁਤ ਵੱਡੇ ਟਕਰਾਅ ਨੂੰ ਰੋਕ ਦਿੱਤਾ। ਇੱਕ ਪਰਮਾਣੂ ਯੁੱਧ ਹੋ ਸਕਦਾ ਸੀ, ਪਰ ਇਹ ਦੋਵੇਂ ਲੀਡਰ ਆਸਿਮ ਮੁਨੀਰ, ਮਤਲਬ ਤੁਸੀਂ ਦੇਖੋ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਆਸਿਮ ਮੁਨੀਰ ਨੂੰ ਖੜਾ ਕਰ ਦਿੱਤਾ। ਜਿਹੜੇ ਉੱਥੇ ਦੇ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਦੇ, ਉਹਨਾਂ ਦਾ ਕੋਈ ਨਾਮ ਨਹੀਂ ਲੈ ਰਿਹਾ, ਕਿਉਂਕਿ ਪਾਕਿਸਤਾਨ ਨੂੰ ਚਲਾਉਂਦੀ ਹੈ ਪਾਕਿਸਤਾਨ ਦੀ ਆਰਮੀ, ਨਾ ਕਿ ਪਾਕਿਸਤਾਨ ਦਾ ਪ੍ਰਧਾਨ ਮੰਤਰੀ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਡੋਨਲਡ ਟਰੰਪ ਨੇ ਲੰਚ ਤੇ ਨਹੀਂ ਬੁਲਾਇਆ, ਆਸਿਮ ਮੁਨੀਰ ਨੂੰ ਬੁਲਾਇਆ ਬੁਲਾਇਆ। ਉਹਦੇ ਬਹੁਤ ਵੱਡੇ ਰੀਜ਼ਨ ਨੇ, ਉਹ ਇੱਕ ਅਲੱਗ ਵਿਸ਼ਾ ਹੈ।
ਪਾਕਿਸਤਾਨ ਔਰ ਭਾਰਤ ਦੋ ਵੱਡੀਆਂ ਪਰਮਾਣੂ ਸ਼ਕਤੀਆਂ ਨੇ। ਇਹ ਅਮਰੀਕਾ ਦੇ ਵੱਲੋਂ ਦੱਸਿਆ ਜਾ ਰਿਹਾ ਪੂਰੀ ਦੁਨੀਆ ਨੂੰ ਕਿ ਪਾਕਿਸਤਾਨ ਬਹੁਤ ਬਹੁਤ ਵੱਡੀ ਪਰਮਾਣੂ ਸ਼ਕਤੀ ਹੈ। ਭਾਰਤ ਨੇ ਉਸ ਪਰਮਾਣੂ ਸ਼ਕਤੀ ਵਾਲੇ ਦੇਸ਼ ਦੀਆਂ ਚਾਰ ਦਿਨਾਂ ਦੇ ਵਿੱਚ ਬੱਖੀਆਂ ਉਧੇੜ ਦਿੱਤੀਆਂ ਔਰ ਉਸ ਤੋਂ ਬਾਅਦ ਹੁਣ ਉਹ ਪਰਮਾਣੂ ਸ਼ਕਤੀਆਂ ਵਾਲਾ ਜਿਹੜਾ ਮੁਲਕ ਹੈ, ਉਹ ਇਸ ਹਾਲਾਤ ਦੇ ਵਿੱਚ ਆ ਗਿਆ ਕਿ ਅੱਜ ਨਾ ਚਾਹੁੰਦੇ ਹੋਏ ਵੀ ਈਰਾਨ ਦੀ ਮਦਦ ਨਹੀਂ ਕਰ ਸਕਦਾ, ਕਿਉਂਕਿ ਉਹਦੇ ਆਪ ਦੇ ਪਰਮਾਣੂ ਸ਼ਕਤੀਆਂ ਵਾਲੇ ਜਿੰਨੇ ਵੀ ਤੁਸੀਂ ਕਹੋ ਕਿ ਸੈਂਟਰ ਸੀ, ਉਹਨਾਂ ਨੂੰ ਭਾਰਤੀ ਫੌਜਾਂ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਨੁਕਸਾਨ ਪਹੁੰਚਾਇਆ ਗਿਆ ਸੀ। ਔਰ ਕਿਤੇ ਨਾ ਕਿਤੇ ਡੋਨਲਡ ਟਰੰਪ ਦੇ ਵੱਲੋਂ ਜਦੋਂ ਆਸਿਮ ਮੁਨੀਰ ਦੇ ਨਾਲ ਚਰਚਾ ਕੀਤੀ ਗਈ ਹੈ, ਇਹ ਚਰਚਾ ਇਸ ਗੱਲ ਦਾ ਵੀ ਸੰਕੇਤ ਹੈ। ਉਹਨਾਂ ਨੇ ਕਿਹਾ ਕਿ ਬੰਦ ਕਮਰਾ ਜਿਹੜੀ ਬੈਠਕ ਹੋਈ ਹੈ, ਉਹਦੇ ਵਿੱਚ ਈਰਾਨ ਔਰ ਇਜ਼ਰਾਈਲ ਦੇ ਯੁੱਧ ਬਾਰੇ ਗੱਲ ਕੀਤੀ ਹੈ। ਕਿਤੇ ਨਾ ਕਿਤੇ ਪਾਕਿਸਤਾਨ ਦੇ ਵੱਲੋਂ ਜੋ ਪਾਕਿਸਤਾਨ ਦੇ ਨਾਲ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਪਿਆਰ ਜਤਾਇਆ ਜਾ ਰਿਹਾ, ਉਹ ਕਿਤੇ ਨਾ ਕਿਤੇ ਈਰਾਨ ਦੇ ਉੱਪਰ ਵੀ ਪਾਕਿਸਤਾਨ ਤੋਂ ਪਾਕਿਸਤਾਨ ਪਾਕਿਸਤਾਨ ਦੀ ਮਦਦ ਦੇ ਨਾਲ ਈਰਾਨ ਦੇ ਉੱਪਰ ਕੋਈ ਕਾਰਵਾਈ ਜ਼ਰੂਰ ਜਿਹੜਾ ਅਮਰੀਕਾ ਕਰ ਸਕਦਾ ਆਉਣ ਵਾਲੇ ਟਾਈਮ ਤੇ। ਇਸੇ ਕਰਕੇ ਉਹਨਾਂ ਦੇ ਨਾਲ ਨਜ਼ਦੀਕੀਆਂ ਵਧਾਈਆਂ ਜਾ ਰਹੀਆਂ ਨੇ। ਪਿਛਲੇ ਸਮਿਆਂ ਦੇ ਵਿੱਚ ਜਦੋਂ ਭਾਰਤ ਪਾਕਿਸਤਾਨ ਦਾ ਕਨਫਲਿਕਟ ਜਦੋਂ ਸ਼ੁਰੂ ਹੁੰਦਾ ਹੈ, ਇੱਕ ਟਾਈਮ ਦੇ ਉੱਤੇ ਡੋਨਲਡ ਟਰੰਪ ਬਿਲਕੁਲ ਮੱਧਸਥ ਤਰੀਕੇ ਦੇ ਨਾਲ ਚੱਲ ਰਿਹਾ ਸੀ, ਭਾਰਤ ਦਾ ਵੀ ਸਾਥ ਦੇ ਰਹੇ ਸੀ, ਪਾਕਿਸਤਾਨ ਦਾ ਵੀ ਸਾਥ ਦੇ ਰਹੇ ਸੀ। ਪਰ ਇੱਕ ਵਾਰ ਤੁਸੀਂ ਦੇਖੋ ਕਿ ਇੱਕਦਮ ਹੀ ਅਮਰੀਕਾ ਜਿਹੜਾ ਸੀ, ਉਸਨੇ ਵਰਲਡ ਬੈਂਕ ਤੋਂ ਪੈਸਾ ਵੀ ਦਿਲਵਾਇਆ ਪਾਕਿਸਤਾਨ ਨੂੰ, ਆਈਐਮਐਫ ਤੋਂ ਪੈਸਾ ਦਿਲਵਾਇਆ, ਹੋਰ ਕਈ ਏਜੰਸੀਆਂ ਅਮਰੀਕਾ ਦੀਆਂ ਜਿਹੜੀਆਂ ਨੇ ਉਹਨਾਂ ਨੇ ਫੰਡ ਕਰਨਾ ਸ਼ੁਰੂ ਕੀਤਾ ਪਾਕਿਸਤਾਨ ਨੂੰ ਔਰ ਧੜੱਲੇ ਦੇ ਨਾਲ ਫੰਡ ਕੀਤਾ ਗਿਆ। ਭਾਰਤ ਨੇ ਉਹਦਾ ਵਿਰੋਧ ਵੀ ਕੀਤਾ। ਬਹੁਤ ਸਾਰੇ ਲੋਕ ਸੋਚ ਰਹੇ ਸੀ ਕਿ ਪਾਕਿਸਤਾਨ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ, ਕਿਉਂਕਿ ਅਮਰੀਕਾ ਇਸ ਚੀਜ਼ ਨੂੰ ਭਲੀ ਭਾਤੀ ਜਾਣ ਜਾਣਦਾ ਸੀ ਕਿ ਅਸੀਂ ਆਉਣ ਵਾਲੇ ਟਾਈਮ ਦੇ ਉੱਤੇ ਇਜ਼ਰਾਈਲ ਔਰ ਅਮਰੀਕਾ ਈਰਾਨ ਦੇ ਉੱਪਰ ਹਮਲਾ ਬੋਲਾਂਗੇ। ਇਹ ਕੁਝ ਕਾਰਨ ਐਸੇ ਸੀ ਜਿਹਦੇ ਕਰਕੇ ਪਾਕਿਸਤਾਨ ਦੇ ਨਾਲ ਸੰਧੀਆਂ ਕਰਨੀਆਂ ਬੜੀਆਂ ਜ਼ਰੂਰੀ ਸੀ, ਪਾਕਿਸਤਾਨ ਨੂੰ ਕੌਨਫੀਡੈਂਸ ਦੇ ਵਿੱਚ ਲੈਣਾ ਜ਼ਰੂਰੀ ਸੀ, ਪਾਕਿਸਤਾਨ ਨੂੰ ਤਗੜਾ ਕਰਨਾ ਜ਼ਰੂਰੀ ਸੀ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਇਹਦੇ ਪਰਿਣਾਮ ਜਿਹੜੇ ਨੇ ਉਹ ਵੀ ਦੇਖੋਗੇ। ਡੋਨਲਡ ਟਰੰਪ ਦੇ ਵੱਲੋਂ ਆਸਿਮ ਮੁਨੀਰ ਦੇ ਨਾਲ ਜੋ ਗੱਲਬਾਤ ਕੀਤੀ ਗਈ ਹੈ, ਉਹਦਾ ਪਰਿਣਾਮ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਸਾਹਮਣੇ ਆ ਜਾਏਗਾ। ਪਰ ਕਿਤੇ ਨਾ ਕਿਤੇ ਅਮਰੀਕਾ ਭਾਰਤ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਿਹਾ ਕਿ ਅਸੀਂ ਅੱਜ ਦੇ ਸਮੇਂ ਦੇ ਉੱਤੇ ਪਾਕਿਸਤਾਨ ਦੇ ਨਾਲ ਬਿਲਕੁਲ ਉਸ ਤਰੀਕੇ ਦੇ ਨਾਲ ਖੜੇ ਹਾਂ ਜਿਸ ਤਰੀਕੇ ਦੇ ਨਾਲ ਇਜ਼ਰਾਈਲ ਜਿਹੜਾ ਹੈ ਈਰਾਨ ਦੇ ਉੱਤੇ ਹਮਲੇ ਕਰ ਰਿਹਾ, ਔਰ ਇਜ਼ਰਾਈਲ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਅਮਰੀਕਾ ਉਸ ਤਰੀਕੇ ਨਾਲ ਖੜਾ, ਉਸੇ ਤਰੀਕੇ ਨਾਲ ਪਾਕਿਸਤਾਨ ਦੇ ਨਾਲ ਵੀ ਖੜ ਗਿਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਪਰਿਸਥਿਤੀਆਂ ਕਿਸ ਤਰੀਕੇ ਦੀਆਂ ਬਣਦੀਆਂ ਨੇ ਔਰ ਭਾਰਤ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਅਮਰੀਕੀ ਰਾਸ਼ਟਰਪਤੀ ਦਾ ਦੇ ਉਸ ਬਿਆਨ ਦਾ ਖੰਡਨ ਕੀਤਾ ਜਾ ਰਿਹਾ ਹੈ ਕਿ ਭਾਰਤ ਪਾਕਿਸਤਾਨ ਦਾ ਯੁੱਧ ਰੁਕਵਾਇਆ ਹੈ, ਕਿਤੇ ਨਾ ਕਿਤੇ ਜਦੋਂ ਭਾਰਤ ਦੇ ਵੱਲੋਂ ਕੋਈ ਐਸੀ ਗੱਲਬਾਤ ਨਹੀਂ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਕੀਤੀ ਜਾ ਰਹੀ, ਤੇ ਡੋਨਲਡ ਟਰੰਪ ਨੇ ਹੁਣ ਜਾ ਕੇ ਪਾਕਿਸਤਾਨ ਨੂੰ ਆਪਣਾ ਦੋਸਤ ਬਣਾ ਲਿਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਪਰਿਣਾਮ ਕੀ ਨਿਕਲਣਗੇ, ਉਹ ਦੇਖਣਾ ਹੋਏਗਾ। ਦੇਸ਼ ਦੇ ਵਿੱਚ ਅੰਗਰੇਜ਼ੀ ਬੋਲਣ ਵਾਲਿਆਂ ਨੂੰ ਆਪਣੇ ਤੇ ਆਵੇਗੀ ਸ਼ਰਮ।
ਇਹ ਬਿਆਨ ਕਿਹਦੇ ਵੱਲੋਂ ਦਿੱਤਾ ਗਿਆ ਹੈ? ਇਹ ਬਿਆਨ ਦਿੱਤਾ ਗਿਆ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ। ਆਖਰ ਉਹਨਾਂ ਨੂੰ ਇਹ ਬਿਆਨ ਕਿਉਂ ਦੇਣਾ ਪੈ ਗਿਆ? ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਾਬਕਾ ਆਈ ਏ ਐਸ ਅਧਿਕਾਰੀ ਆਸ਼ੂਤੋਸ਼ ਅਗਨੀਹੋਤਰੀ ਦੀ ਕਿਤਾਬ ਮੈਂ ਬੂੰਦ ਸਵੈਮ ਖੁਦ ਸਾਗਰ ਹੂੰ ਦੇ ਲਾਂਚ ਦੇ ਦੌਰਾਨ ਕਿਹਾ ਕਿ ਭਾਰਤ ਦੇ ਵਿੱਚ ਜਲਦ ਹੀ ਅਜਿਹਾ ਸਮਾਜ ਬਣਾਇਆ ਜਾਏਗਾ ਜਿਸ ਦੇ ਵਿੱਚ ਅੰਗਰੇਜ਼ੀ ਬੋਲਣ ਵਾਲੇ ਆਪਣੇ ਆਪ ਤੇ ਸ਼ਰਮ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਸੋਚਦੇ ਨੇ ਕਿ ਬਦਲਾਅ ਨਹੀਂ ਆ ਸਕਦਾ, ਉਹ ਭੁੱਲ ਰਹੇ ਨੇ ਕਿ ਤਬਦੀਲੀ ਸਿਰਫ ਦ੍ਰਿੜ ਲੋਕਾਂ ਦੁਆਰਾ ਹੀ ਲਿਆਂਦੀ ਜਾ ਸਕਦੀ ਹੈ। ਸਾਡੀਆਂ ਭਾਸ਼ਾਵਾਂ ਸਾਡੇ ਸੱਭਿਆਚਾਰ ਦੇ ਰਤਨ ਨੇ ਅਤੇ ਉਹਨਾਂ ਤੋਂ ਬਿਨਾਂ ਅਸੀਂ ਭਾਰਤੀ ਨਹੀਂ ਰਹਿ ਸਕਦੇ। ਸ਼ਾਹ ਨੇ ਕਿਹਾ ਕਿ ਵਿਦੇਸ਼ੀ ਭਾਸ਼ਾਵਾਂ ਕਦੇ ਵੀ ਭਾਰਤ, ਇਸ ਦੇ ਇਤਿਹਾਸ, ਇਸ ਦੀ ਸੰਸਕ੍ਰਿਤੀ ਅਤੇ ਧਰਮ ਨੂੰ ਸਮਝਣ ਦੇ ਲਈ ਕਾਫੀ ਨਹੀਂ ਹੋ ਸਕਦੀਆਂ। ਉਹਨਾਂ ਕਿਹਾ ਕਿ ਭਾਰਤ ਨੂੰ ਅਧੂਰੀਆਂ ਵਿਦੇਸ਼ੀ ਭਾਸ਼ਾਵਾਂ ਦੇ ਰਾਹੀਂ ਪੂਰੀ ਤਰ੍ਹਾਂ ਦੇ ਨਾਲ ਸਮਝਿਆ ਨਹੀਂ ਜਾ ਸਕਦਾ। ਮੈਂ ਜਾਣਦਾ ਹਾਂ ਕਿ ਇਹ ਸੰਘਰਸ਼ ਆਸਾਨ ਨਹੀਂ ਹੈ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਭਾਰਤੀ ਸਮਾਜ ਇਸ ਲੜਾਈ ਨੂੰ ਜ਼ਰੂਰ ਜਿੱਤੇਗਾ। ਅਸੀਂ ਆਪਣੀਆਂ ਭਾਸ਼ਾਵਾਂ ਦੇ ਵਿੱਚ ਸਵੈ ਮਾਨ ਦੇ ਨਾਲ ਦੇਸ਼ ਚਲਾਵਾਂਗੇ ਅਤੇ ਦੁਨੀਆ ਦੀ ਅਗਵਾਈ ਵੀ ਕਰਾਂਗੇ। ਇਹ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਪੇਸ਼ ਕੀਤੇ ਗਏ ਪੰਜ ਪ੍ਰਣ, ਪੰਜ ਮਤੇ ਦਾ ਹਵਾਲਾ ਦਿੰਦਿਆਂ ਹੋਇਆ ਅਮਿਤ ਸ਼ਾਹ ਨੇ ਕਿਹਾ ਹੈ ਕਿ ਅੱਜ ਇਹ ਇੱਕ ਸੌ ਤੀਹ ਕਰੋੜ ਭਾਰਤੀਆਂ ਦੇ ਮਤੇ ਬਣ ਗਏ ਨੇ। ਉਹਨਾਂ ਨੇ ਕਿਹਾ ਕਿ ਇੱਕ ਵਿਕਸਿਤ ਭਾਰਤ ਦਾ ਟੀਚਾ ਗੁਲਾਮੀ ਦੀ ਹਰ ਮਾਨਸਿਕਤਾ ਤੋਂ ਆਜ਼ਾਦੀ, ਸਾਡੇ ਸ਼ਾਨਦਾਰ ਅਤੀਤ ਅਤੇ ਮਾਣ, ਏਕਤਾ ਅਤੇ ਅਖੰਡਤਾ ਦੇ ਪ੍ਰਤੀ ਸਮਰਪਣ ਅਤੇ ਨਾਗਰਿਕਾਂ ਵਿੱਚ ਫਰਜ਼ ਦੀ ਭਾਵਨਾ, ਇਹਨਾਂ ਪੰਜ ਸਹੁੰਆਂ ਦੇ ਨਾਲ ਅਸੀਂ ਦੋ ਹਜ਼ਾਰ ਸੰਤਾਲੀ ਤੱਕ ਦੁਨੀਆ ਦੇ ਸਿਖਰ ਤੇ ਹੋਵਾਂਗੇ ਅਤੇ ਸਾਡੀਆਂ ਭਾਸ਼ਾਵਾਂ ਦੇ ਇਸ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੀਆਂ। ਸੋ ਇੱਕ ਬਹੁਤ ਵੱਡਾ ਬਿਆਨ ਜਿਹੜਾ ਹੈ ਉਹ ਅਮਿਤ ਸ਼ਾਹ ਉਹਨਾਂ ਦੇ ਵੱਲੋਂ ਦਿੱਤਾ ਗਿਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਇਸ ਨੂੰ ਲੈ ਕੇ ਕੀ ਉਪਰਾਲੇ ਕੀਤੇ ਜਾਂਦੇ ਨੇ, ਉਹ ਦੇਖਣਾ ਹੋਏਗਾ। ਜਿੱਥੇ ਸੂਬਾ ਸਰਕਾਰ ਦੇ ਵੱਲੋਂ ਇਸ ਗੱਲ ਦੀ ਚਰਚਾ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦਿੱਤਾ ਗਿਆ ਹੈ, ਨਸ਼ਾ ਖਤਮ ਹੋਣ ਦੀ ਕਗਾਰ ਤੇ ਆ ਗਿਆ, ਉੱਥੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਡਾਕਟਰ ਨਸ਼ਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਇੱਕ ਡਾਕਟਰ ਨਸ਼ਾ ਕਰਦੇ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬ ਸਰਕਾਰ ਦੇ ਸਿਹਤ ਮੰਤਰੀ ਨੇ ਮਾਮਲੇ ਦੀ ਜਾਂਚ ਦੇ ਆਦੇਸ਼ ਦੇ ਦਿੱਤੇ ਨੇ। ਜਾਣਕਾਰੀ ਦੇ ਮੁਤਾਬਕ ਇਹ ਵੀਡੀਓ ਜਿਹੜੀ ਹੈ ਹੁਸ਼ਿਆਰਪੁਰ ਦੇ ਦਸੂਹਾ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਵੀਡੀਓ ਕਦੋਂ ਦੀ ਹੈ, ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਇਹ ਵੀਡੀਓ ਬੀਤੇ ਕੱਲ ਦੀ ਹੈ, ਅੱਜ ਦੀ ਹੈ ਜਾਂ ਇੱਕ ਸਾਲ ਪੁਰਾਣੀ ਹੈ, ਇਹਦੀ ਜਿਹੜੀ ਪੁਸ਼ਟੀ ਅਜੇ ਤੱਕ ਨਹੀਂ ਹੋਈ ਹੈ। ਪਰ ਸਵੇਰੇ ਜਲੰਧਰ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਦੌਰਾਨ ਜਿਹੜੇ ਸਿਹਤ ਮੰਤਰੀ ਨੇ ਡਾਕਟਰ ਬਲਵੀਰ ਸਿੰਘ ਨੇ ਮਾਮਲੇ ਦੀ ਜਾਂਚ ਕਰਵਾਉਣ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਮਾਮਲੇ ਦੀ ਜਾਂਚ ਕਰਵਾ ਰਹੇ ਹਾਂ। ਨਸ਼ਾ ਕਰਨੇ ਤੱਕ ਹੀ ਇਹ ਵੀਡੀਓ ਜਿਹੜੀ ਸੀਮਤ ਨਹੀਂ ਰਹੀ, ਬਾਅਦ ਦੇ ਵਿੱਚ ਉਹ ਡਾਕਟਰ ਜਿਹੜਾ ਸੀ, ਜਿਹੜਾ ਨਸ਼ਾ ਕਰਦਾ ਹੋਇਆ ਦੇਖਿਆ ਗਿਆ ਸੀ, ਉਹਨੇ ਇੱਕ ਮਹਿਲਾ ਦੇ ਥੱਪੜ ਵੀ ਮਾਰਿਆ, ਉਹਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਵੀਡੀਓ ਹੁਣ ਵਾਇਰਲ ਹੋ ਰਹੀ ਹੈ। ਦਰਅਸਲ ਵਾਇਰਲ ਵੀਡੀਓ ਦੇ ਵਿੱਚ ਇੱਕ ਡਾਕਟਰ ਨਸ਼ੇ ਦਾ ਪਹਿਲਾਂ ਸੇਵਨ ਕਰਦਾ ਹੈ, ਨਸ਼ਾ ਕਰਦਾ ਹੈ ਔਰ ਵੀਡੀਓ ਕਥਿਤ ਤੌਰ ਤੇ ਇੱਕ ਮਹਿਲਾ ਦੁਆਰਾ ਬਣਾਈ ਗਈ ਹੈ ਔਰ ਵੀਡੀਓ ਦੇ ਵਿੱਚ ਪਹਿਲਾਂ ਡਾਕਟਰ ਮਹਿਲਾ ਨੂੰ ਵੀਡੀਓ ਬਣਾਉਣ ਦੇ ਲਈ ਮਨਾ ਕਰਦਾ ਹੈ ਕਿ ਵੀਡੀਓ ਨਹੀਂ ਬਣਾਉਣੀ, ਪਰ ਜਦੋਂ ਮਨਾ ਕਰ ਦਿੰਦਾ ਹੈ ਉਹ ਪਿੱਛੇ ਹਟਦੀ ਹੈ ਔਰ ਉਸ ਤੋਂ ਬਾਅਦ ਨਸ਼ੇ ਦੇ ਵਿੱਚ ਉਹ ਡਾਕਟਰ ਜਿਹੜਾ ਹੈ ਉਸ ਔਰਤ ਦੇ ਉੱਪਰ ਹੱਥ ਚੱਕਦਾ ਹੈ, ਉਹਦਾ ਫੋਨ ਖੋਹਣ ਦੀ ਕੋਸ਼ਿਸ਼ ਕਰਦਾ ਹੈ ਔਰ ਇਹ ਸਾਰਾ ਕੁਝ ਕੈਮਰੇ ਦੇ ਵਿੱਚ ਕੈਦ ਹੋ ਗਿਆ। ਮਹਿਲਾ ਦੇ ਨਾਲ ਜਿਹੜੀ ਕੁੱਟਮਾਰ ਦੀ ਵੀਡੀਓ ਹੈ ਉਹ ਵੀ ਸਾਹਮਣੇ ਆ ਗਈ ਹੈ। ਨਸ਼ੇ ਦਾ ਸੇਵਨ ਕਰਨ ਤੋਂ ਬਾਅਦ ਸਾਰੀ ਫੁਟੇਜ ਜਦੋਂ ਹੁਣ ਵਾਇਰਲ ਹੋ ਗਈ ਔਰ ਡਾਕਟਰ ਪੁਨੀਤ ਸਿੰਘ ਇੱਕ ਮਹਿਲਾ ਦੇ ਉੱਪਰ ਹੱਥ ਉਠਾ ਰਿਹਾ ਹੈ, ਉਹਦਾ ਨਾਮ ਪੁਨੀਤ ਸਿੰਘ ਅਜੇ ਤੱਕ ਸਾਹਮਣੇ ਆਇਆ। ਔਰ ਹੁਣ ਇਹ ਵੀਡੀਓ ਜਦੋਂ ਵਾਇਰਲ ਹੋਈ ਹੈ ਔਰ ਸਿਹਤ ਮੰਤਰੀ ਦੇ ਵੱਲੋਂ ਇਹਦੀ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ, ਉਹਨਾਂ ਨੇ ਕਿਹਾ ਕਿ ਇਹਦੀ ਜਾਂਚ ਤਾਂ ਹੋਏਗੀ ਹੋਏਗੀ। ਇਸ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਤਤਕਾਲ, ਮਤਲਬ ਉਸੇ ਟਾਈਮ ਜਾਂਚ ਦੇ ਆਦੇਸ਼ ਦੇ ਦਿੱਤੇ ਨੇ ਔਰ ਉਹਨਾਂ ਨੇ ਵੱਡੇ ਅਧਿਕਾਰੀਆਂ ਨੂੰ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕਰਨ ਔਰ ਉਹਨਾਂ ਦੇ ਮੁਤਾਬਕ ਜਲਦੀ ਇਸ ਡਾਕਟਰ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਇਹਨੂੰ ਬਖਸ਼ਿਆ ਨਹੀਂ ਜਾਏਗਾ। ਔਰ ਜਿਹੜੇ ਸਿਹਤ ਮੰਤਰੀ ਨੇ ਉਹਨਾਂ ਨੇ ਮੀਡੀਆ ਦੇ ਨਾਲ ਇਸ ਜਾਣਕਾਰੀ ਨੂੰ ਵੀ ਸਾਂਝਾ ਕੀਤਾ ਔਰ ਉਹਨਾਂ ਨੇ ਕਿਹਾ ਕਿ ਤੁਰੰਤ ਤੁਹਾਨੂੰ ਇਸ ਘਟਨਾ ਦੇ ਉੱਪਰ ਅਸੀਂ ਗੰਭੀਰਤਾ ਦੇ ਨਾਲ ਇਹਨੂੰ ਉਜਾਗਰ ਕਰਾਂਗੇ ਕਿ ਇਹ ਡਾਕਟਰ ਕੌਣ ਹੈ ਔਰ ਇਹ ਵੀਡੀਓ ਕਦੋਂ ਦੀ ਹੈ। ਇਹ ਸਿਹਤ ਮੰਤਰੀ ਦੇ ਵੱਲੋਂ ਆਸ਼ਵਾਸਨ ਜਿਹੜਾ ਅੱਜ ਮੀਡੀਆ ਦੇ ਸਾਹਮਣੇ ਦਿੱਤਾ ਗਿਆ। ਪਰ ਹੁਣ ਜਦੋਂ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਐਸੇ ਵਾਅਦੇ ਕੀਤੇ ਜਾ ਰਹੇ ਨੇ ਔਰ ਉਸ ਤੋਂ ਬਾਅਦ ਇਹ ਐਸੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ। ਔਰ ਪੰਜਾਬ ਦੇ ਵਿੱਚ ਬੀਤੇ ਕੱਲ ਦੇ ਵਿੱਚ ਵੀ ਇੱਕ ਦੋ ਐਸੀਆਂ ਘਟਨਾਵਾਂ ਨੇ ਜਿਹਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਨੌਜਵਾਨ ਜਿਹੜੇ ਨੇ ਉਹਨਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ। ਪਰ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਕਿੰਨੀ ਕੁ ਸਾਰਥਕ ਸਿੱਧ ਹੁੰਦੀ ਹੈ ਔਰ ਕੀ ਇਸ ਡਾਕਟਰ ਦੇ ਉੱਪਰ ਕਾਰਵਾਈ ਜਿਹੜੀ ਹੈ ਪੰਜਾਬ ਪੁਲਿਸ, ਪੰਜਾਬ ਸਰਕਾਰ ਕਿੰਨੀ ਕੁ ਜਲਦੀ ਕਰਦੀ ਹੈ, ਉਹ ਦੇਖਣਾ ਹੋਏਗਾ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Bill TV U K ਦੇ ਨਾਲ। ਧੰਨਵਾਦ।